ਭਾਰਤ ਸੰਚਾਰ ਲਿਮਟਿਡ ਯਾਨੀ ਕਿ BSNL Ludhiana telecom ਜ਼ਿਲ੍ਹੇ ਵੱਲੋਂ ਸਾਰੇ 3G SIM ਗਾਹਕਾਂ ਨੂੰ ਅਪੀਲ ਕਰਦਿਆਂ ਕਿਹਾ ਗਿਆ ਹੈ ਕਿ 10 ਅਗਸਤ 2024 ਤੋਂ ਪਹਿਲਾਂ ਆਪਣੇ ਨਜ਼ਦੀਕੀ ਗਾਹਕ ਸੇਵਾ ਕੇਂਦਰਾਂ ਤੇ ਆਪਣੇ ਮੌਜੂਦਾ 3G ਸਿੰਮਾਂ ਨੂੰ 4G ਸਿੰਮਾਂ ਵਜੋਂ ਅਪਗ੍ਰੇਡ ਕਰਵਾ ਲਿਆ ਜਾਵੇ। ਨਿਰਵਿਘਨ ਮੋਬਾਈਲ ਸੇਵਾਵਾਂ ਨੂੰ ਯਕੀਨੀ ਬਣਾਉਣ ਦੇ ਲਈ ਇਹ ਜੋ ਬਦਲਾਵ ਹੈ, ਇਹ ਲਾਜ਼ਮੀ ਹੋਵੇਗਾ। BSNL ਦਾ ਉਦੇਸ਼ ਉਹਨਾਂ ਗਾਹਕਾਂ ਦੇ ਲਈ ਇੱਕ ਸੁਚਾਰੂ ਅਨੁਭਵ ਪ੍ਰਦਾਨ ਕਰਨਾ ਹੈ, ਜੋ ਇਸ ਦੀਆਂ ਭਰੋਸੇਮੰਦ ਅਤੇ ਹਾਈ ਸਪੀਡ 4G ਸੇਵਾਵਾਂ ਲੈਣੀਆਂ ਚਾਹੁੰਦੇ ਹਨ। BSNL ਦੇ ਰਿਟੇਲ ਭਾਈਵਾਲਾਂ ਅਤੇ CSC ਦਾ ਵਿਆਪਕ ਨੈਟਵਰਕਿੰਗ ਇਹ ਯਕੀਨੀ ਬਣਾਉਂਦਾ ਹੈ ਕਿ ਗਾਹਕ ਆਪਣੀਆਂ ਸੇਵਾਵਾਂ ਵਿੱਚ ਬਿਨਾਂ ਕਿਸੇ ਰੁਕਾਵਟ ਦੇ ਸੁਵਿਧਾਜਨਕ ਤੌਰ ਤੇ ਆਪਣਾ ਨੰਬਰ ਹੈ ਜੋ BSNL ਦੇ ਵਿੱਚ ਪੋਰਟ ਕਰ ਸਕਦੇ ਹਨ। BSNL Ludhiana ਦੇ ਜਨਰਲ ਮੈਨੇਜਰ ਅਮੀਨ ਅਹਿਮਦ ਤਹਿਜ਼ੀਰ ਨੇ ਕਿਹਾ, "ਅਸੀਂ BSNL ਪਰਿਵਾਰ ਦੇ ਵਿੱਚ ਨਵੇਂ ਗਾਹਕਾਂ ਦਾ ਸਵਾਗਤ ਕਰਦੇ ਹਾਂ ਅਤੇ ਬੇਹੱਦ ਖੁਸ਼ ਹਾਂ। ਸਾਡਾ ਟੀਚਾ ਸਾਡੇ ਗਾਹਕਾਂ ਨੂੰ ਸਹਿਜ ਕਨੈਕਟੀਵਿਟੀ ਅਤੇ ਬੇਮਿਸਾਲ ਸੇਵਾ ਪ੍ਰਦਾਨ ਕਰਨਾ ਹੈ ਅਤੇ ਅਸੀਂ ਪੋਰਟਿੰਗ ਪ੍ਰਕਿਰਿਆ ਨੂੰ ਜਿੰਨਾ ਸੰਭਵ ਹੋ ਸਕਦਾ ਵੈ, ਜੋ ਜਿੰਨਾ ਸੰਭਵ ਹੋ ਸਕੇ ਨਿਰਵਿਘਨ ਬਣਾਉਣ ਦੇ ਲਈ ਵਚਨਬੱਧ ਹਾਂ।" ਇਸ ਤੋਂ ਇਲਾਵਾ BSNL ਅਜੇਤੂ FTTH ਸੇਵਾਵਾਂ ਦੀ ਪੇਸ਼ਕਸ਼ ਕਰਦਾ ਹੈ। BSNL ਦੀਆਂ ਅਤੀ ਆਧੁਨਿਕ fibre to the home FTTH ਸੇਵਾਵਾਂ ਦੀ ਪੜਚੋਲ ਕੀਤੀ ਜਾ ਸਕਦੀ ਹੈ, ਜੋ ਕਿ ਕਿਫਾਇਤੀ ਦਰਾਂ ਤੇ ਬੇਮਿਸਾਲ ਗਤੀ ਅਤੇ ਭਰੋਸੇਮੰਦਤਾ ਦੀ ਪੇਸ਼ਕਸ਼ ਕਰਦਾ ਹੈ। ਨਵੀਆਂ ਜਾਂ ਮਾਈਗ੍ਰੇਸ਼ਨ ਸੇਵਾਵਾਂ ਲਈ ਆਪਣੇ ਨਜ਼ਦੀਕੀ ਗ੍ਰਾਹਕ ਸੇਵਾ ਕੇਂਦਰ ਤੇ ਪਹੁੰਚ ਕਰਕੇ ਬੇਅੰਤ ਸੰਭਾਵਨਾਵਾਂ ਦੀ ਦੁਨੀਆ ਦੇ ਖੋਜ ਕੀਤੀ ਜਾ ਸਕਦੀ ਹੈ। BSNL ਆਪਣੇ FTTH ਭਾਈਵਾਲਾਂ ਲਈ ਬੇਮਿਸਾਲ ਵਪਾਰਕ ਮੌਕੇ ਵੀ ਪੇਸ਼ ਕਰਦਾ ਹੈ, ਕਿਉਂਕਿ BSNL ਸੰਭਾਵੀ ਭਾਈਵਾਲਾਂ ਨੂੰ FTTH ਸੇਵਾਵਾਂ ਦੇ ਵਿੱਚ ਬੇਮਿਸਾਲ ਵਪਾਰਕ ਮੌਕਿਆਂ ਦੀ ਖੋਜ ਕਰਨ ਦੇ ਲਈ ਸੱਦਾ ਦਿੰਦਾ ਹੈ। ਭਾਰਤ ਦੇ ਦੂਰਸੰਚਾਰ ਲੈਂਡਸਕੇਪ ਦੇ ਵਿੱਚ ਕ੍ਰਾਂਤੀ ਲਿਆਉਣ ਲਈ BSNL ਨਾਲ ਵੱਧ ਚੜ੍ਹ ਕੇ ਜੁੜਿਆ ਜਾਵੇ ਤਾਂ ਜੋ ਵੱਡੀ ਭਾਈਵਾਲੀ ਦੇ ਲਾਭ ਪ੍ਰਾਪਤ ਕੀਤੇ ਜਾ ਸਕਣ। ਜਨਰਲ ਮੈਨੇਜਰ ਲੁਧਿਆਣਾ ਅਮੀਨ ਅਹਿਮਦ ਤਾਜ਼ੀਰ ਨੇ ਕਿਹਾ ਕਿ ਅਸੀਂ ਬੇਮਿਸਾਲ ਸੇਵਾਵਾਂ ਪ੍ਰਦਾਨ ਕਰਦੇ ਹਾਂ ਕਰਨ ਅਤੇ ਆਪਣੇ ਗਾਹਕਾਂ ਭਾਈਵਾਲਾਂ ਨੂੰ ਸ਼ਕਤੀ ਪ੍ਰਦਾਨ ਕਰਨ ਲਈ ਵਚਨਬੱਧ ਹਾਂ। ਇਹ ਪਹਿਲਕਦਮੀਆਂ ਨਵੀਨਤਾ, ਗਾਹਕਾਂ ਦੀ ਸੰਤੁਸ਼ਟੀ ਅਤੇ ਵਪਾਰਕ ਵਾਧੇ ਲਈ ਸਾਡੇ ਸਮਰਪਣ ਨੂੰ ਹੋਰ ਮਜ਼ਬੂਤ ਕਰਦੀਆਂ ਹਨ। 4G ਤੇ ਅਪਗ੍ਰੇਡ ਕਰਨ ਅਤੇ ਜੋ ਸਹਿਜ ਕਨੈਕਟੀਵਿਟੀ ਦਾ ਅਨੁਭਵ ਕਰਨ ਦੇ ਇਸ ਮੌਕੇ ਨੂੰ ਨਾ ਗਵਾਓ। ਅੱਜ ਹੀ ਆਪਣਾ ਨਜ਼ਦੀਕੀ ਗਾਹਕ ਸੇਵਾ ਕੇਂਦਰ ਤੇ ਜਾਓ ਅਤੇ ਆਪਣੇ ਸਿਮ ਨੂੰ 3G ਤੋਂ 4G ਦੇ ਵਿੱਚ ਅਪਗ੍ਰੇਡ ਕਰਵਾਓ।